ਵੀਰ ਬਜਰੰਗੇ। ਹਰ ਹਰ ਮਹਾਦੇਵ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ।
ਤੋਂ ਮੇਰਾ ਵੀਰ, ਇਹ ਆਪਾਂ ਚੇਅਰਮੈਨ ਬਣਾਉਣਾ, ਆਪਣੀ ਟੀਮ ਤਿਆਰ ਕਰਨੀ ਹੈ ਤੇ ਸ਼ਿਵ ਸੈਨਾ ਪੰਜਾਬ ਦੀ। ਤੇ ਭਾਈ ਹੋਣੇ ਮਿੱਕੀ ਪੰਡਤ ਜੀ ਆਪਣੇ ਸ਼ਿਵ ਸੈਨਾ ਦੇ ਪੂਰੇ ਪੰਜਾਬ ਦੇ ਉੱਤਰ ਭਾਰਤ ਦੇ ਪ੍ਰਮੁੱਖ। ਇਹ ਆਪਣੀ ਟੀਮ, ਆਪਾਂ ਇਹਨਾਂ ਨੂੰ ਟੀਮ ਦਾ ਦੱਸਤੀ ਆ ਤੇ ਇਹ ਅੱਗੇ ਲਾਣਗੇ ਸਾਰਾ।
बोलो सनातन धर्म की जय हो, सनातन संस्कृति की जय हो, जय जय श्री राम। जय श्री राम। ਅੱਜ ਸ਼ਿਵ ਸੈਨਾ ਪੰਜਾਬ
ਕੀ ਕਹਿਣਾ ਚਾਹੁੰਦੇ ਤੁਸੀਂ?
ਜੈ ਸ਼੍ਰੀ ਰਾਮ ਜੀ। ਸਾਰੇ ਮੇਰੇ ਵੱਡੇ ਭਰਾ ਪੰਡਤ ਜੀ ਆਏ ਨੇ ਤੇ ਮੇਰੇ ਵੱਡੇ ਭਰਾ ਰਾਮ ਜੀ ਤੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਅੱਜ ਇਹਨਾਂ ਨੇ ਮੈਨੂੰ ਮੁਕੇਰੀਆਂ ਦਾ ਬਲੋਕ ਪ੍ਰਧਾਨ ਬਣਾਇਆ ਹੈ ਤੇ ਮੈਂ ਇਹਨਾਂ ਦੀ ਸੇਵਾ 'ਚ ਹਾਜ਼ਰ ਰਵਾਂਗਾ ਤੇ ਵੱਧ ਤੋਂ ਵੱਧ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਹੈ ਕਿ ਆਪਣੇ ਹਿੰਦੂ ਧਰਮ ਨਾਲ ਥੋੜ੍ਹਾ ਜੁੜ ਕੇ ਰਹੋ ਤੇ ਆਪਣੀਆਂ ਥੋੜ੍ਹੀਆਂ ਮਤਲਬ ਕਿ ਏਰੀਆ 'ਚ ਕੁਛ ਵੀ ਆਪਣੇ ਗਲਤ ਸੰਗਤ ਕੁਛ ਵੀ ਹੁੰਦਾ, ਆਪਣੇ ਏਕਤਾ ਰੱਖੋ। ਤੇ ਜਿੱਦਾਂ ਆਪਣੇ ਵੱਡੇ ਭਾਈ ਆਏ ਨੇ ਮਿੱਕੀ ਪੰਡਤ ਜੀ ਤੇ ਰਾਮ ਭਾਈ, ਜਿੱਦਾਂ ਇਹਨਾਂ ਦੇ ਕਹਿਣ ਤੇ ਆਪਾਂ ਚੱਲਾਂਗੇ। ਬਾਕੀ ਵੱਧ ਤੋਂ ਵੱਧ ਆਪਣਾ ਯੂਥ ਨੂੰ ਇਕੱਠਾ ਕਰਕੇ ਆਪਣੇ ਨਾਲ ਸੰਗਤ ਕਰਾਂਗੇ। ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ।
ਸੰਗਠਨ ਦੀ ਅਹਿਮ ਜ਼ਿੰਮੇਵਾਰੀਆਂ ਦੇਣੀਆਂ ਸੀ ਨੌਜਵਾਨ ਸਾਥੀਆਂ ਨੂੰ ਤੇ ਸਾਰਿਆਂ ਦੇ ਆਉਣ ਤੇ ਇੱਥੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਇੱਥੇ ਸਾਡੇ ਨਾਲ ਸਾਡੇ ਜਿਹੜੇ ਦੁਆਬਾ ਦੇ ਅਧਿਅਕਸ਼ ਸ਼ਿਵਮ ਵੈਦ ਜੀ, ਡਿਸਟ੍ਰਿਕਟ ਦੇ ਜ਼ਿਲ੍ਹਾ ਚੇਅਰਮੈਨ ਵਿਕਾਸ ਜਸਰਾ ਜੀ, ਜ਼ਿਲ੍ਹਾ ਉਪ ਅਧਿਅਕਸ਼ ਹੁਸ਼ਿਆਰਪੁਰ ਤੋਂ ਆਕਾਸ਼ ਰਾਣਾ ਜੀ ਤੇ ਵਪਾਰ ਮੰਡਲ ਦੇ ਅਧਿਅਕਸ਼ ਰਿਸ਼ੀ ਚਾਵਲਾ ਜੀ, ਜਿਹੜੇ ਇੱਥੇ ਮੁੱਖ ਰੂਪ ਵਿੱਚ ਸਾਡੇ ਨਾਲ ਉਪਸਥਿਤ ਹੋਏ ਆ, ਅਸੀਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਤਾਂ ਜੋ ਸੰਗਠਨ ਦੀ, ਸਮਾਜ ਦੀ ਆਵਾਜ਼ ਨੂੰ ਅਸੀਂ ਮਜ਼ਬੂਤੀ ਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਚੱਕ ਸਕੀਏ ਤੇ ਨੌਜਵਾਨ ਸਾਥੀ ਇੱਦਾਂ ਹੀ ਸਾਨੂੰ ਸਾਥ ਦਿੰਦੇ ਰਹਿਣ। ਜੈ ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ।
ਸਰ, ਅੱਜ ਮੁਕੇਰੀਆਂ ਕੀ ਕਹਿਣਾ ਚਾਹੁੰਦੇ ਤੁਸੀਂ?
ਜੈ ਸ਼੍ਰੀ ਰਾਮ ਜੀ। ਅੱਜ ਸ਼ਿਵ ਸੈਨਾ ਪੰਜਾਬ ਦੀ ਜਿਹੜੀ ਇੱਕ ਹੰਗਾਮੀ ਬੈਠਕ ਸਾਡੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਜਿਹੜੇ ਰਾਮ ਰਾਜਪੂਤ ਜੀ ਦੀ ਅਗਵਾਈ ਵਿੱਚ ਰੱਖੀ ਗਈ ਆ, ਜਿਸ ਦਾ ਇੱਕ ਮੁੱਖ ਮਕਸਦ ਸੀ, ਤੁਸੀਂ ਦੇਖੋ ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਸਨਾਤਨ ਦੀ ਬੇਕਦਰੀ ਕਰਨ ਦੀ ਕੋਸ਼ਿਸ਼ ਕਰਦਾ ਆ ਤੇ ਅਸੀਂ ਆਪਣੇ ਨੌਜਵਾਨ ਸਾਥੀਆਂ ਨੂੰ ਲਾਮਬੰਦ ਕਰਨ ਆਏ ਆ ਕਿ ਜਿਵੇਂ ਕਿ ਸਾਰੇ ਹੀ ਸਮਾਜ ਦੇ ਵਿੱਚ ਨੌਜਵਾਨ ਜਿਹੜੇ ਆ ਅਹਿਮ ਭੂਮਿਕਾ ਨਿਭਾਉਂਦੇ ਆ, ਇੱਦਾਂ ਹੀ ਸਨਾਤਨ ਧਰਮ ਦੀ ਰੱਖਿਆ ਕਰਨ ਦੇ ਲਈ ਸਾਨੂੰ ਨੌਜਵਾਨ ਸਾਥੀਆਂ ਨੂੰ ਆਪਣੇ ਸਮਾਜ ਦੇ ਲਈ ਇੱਕ ਅਹਿਮ ਭੂਮਿਕਾ ਨਿਭਾਉਣੀ ਪਵੇਗੀ। ਤੇ ਇਸੇ ਲਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਯੁਵਾ ਸਨਾਤਨੀ ਆ, ਉਹਨਾਂ ਨੂੰ ਅਸੀਂ ਸ਼ਿਵ ਸੈਨਾ ਪੰਜਾਬ ਦੇ ਪਲੇਟਫਾਰਮ ਨਾਲ ਜੋੜਦੇ ਆ, ਤਾਂ ਜੋ ਜੇ ਕਿਤੇ ਕੋਈ ਸਮਾਜ ਦੇ ਜਾਂ ਧਰਮ ਦੀ ਕੋਈ ਬੇਕਦਰੀ ਕਰਨ ਦੀ ਕੋਸ਼ਿਸ਼ ਕਰੇਗਾ ਤੇ ਜਿਹੜੇ ਸਾਡੇ ਨੌਜਵਾਨ ਸਾਥੀ ਆਪਣੇ ਸਟਾਈਲ ਦੇ ਵਿੱਚ ਸਨਾਤਨ ਦਾ ਜਿਹੜੀ ਰੱਖਿਆ ਕਰਨ ਦੇ ਵਿੱਚ ਅਸੀਂ ਤਤਪਰ ਹੋਈਏ। ਤੇ ਅੱਜ ਬਹੁਤ ਅਸੀਂ ਧੰਨਵਾਦੀ ਹਾਂ ਮੁਕੇਰੀਆਂ ਦੇ ਯੁਵਾ ਸਨਾਤਨੀਆਂ ਦਾ, ਨੌਜਵਾਨ ਸਾਥੀਆਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਹੌਸਲਾ ਵਧਾਇਆ। ਤੇ ਅਸੀਂ ਆਸ ਕਰਦੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਸ਼ਿਵ ਸੈਨਾ ਸਮਾਜ ਤੇ ਧਰਮ ਦੀ ਕਾਰਿਆ ਕਰਦੀ ਹੈ, ਇੱਦਾਂ ਹੀ ਮੁਕੇਰੀਆਂ ਦੇ ਵਿੱਚ ਸਾਡੇ ਨੌਜਵਾਨ ਸਾਥੀ ਸਨਾਤਨੀ ਆਪਣੇ ਸਨਾਤਨ ਧਰਮ ਦੀ ਰੱਖਿਆ ਕਰਨ ਦੇ ਲਈ ਇਕਮੱਤ ਹੋ ਕੇ ਰਾਮ ਰਾਜਪੂਤ ਜੀ ਦਾ ਸਾਥ ਦੇਣ, ਤੇ ਤਾਂ ਜੋ ਇੱਥੇ ਮੁਕੇਰੀਆਂ ਦੇ ਵਿੱਚ ਹਿੰਦੂਤਵ ਦੀ ਆਵਾਜ਼ ਜਿਹੜੀ ਆ, ਸਾਰੇ ਤੁਸੀਂ ਸਾਥੀ ਰਲ ਕੇ ਮਜ਼ਬੂਤੀ ਦੇ ਨਾਲ ਚੱਕ ਸਕੋ।